ਦੇਸੀ ਘਿਓ ਦਾ ਪੀਪਾ ਇਸ ਦਿਨ ਦੇ ਆਉਣਾ ਹੈ, ਸੰਤਾਂ ਦੇ ਅਸਥਾਨ ਤੋਂ ਮਿਲਦੀ ਹੈ ਪੁੱਤ ਤੇ ਧਨ ਦੀ ਦਾਤ। ਅਕਸਰ ਸੰਤ ਇਹ ਬਚਨ ਦੁਖੀਆਂ ਨੂੰ ਕਰਦੇ ਸਨ, ਜੋ ਮੰਨ ਗਏ ਅੱਜ ਉਹ ਵੇੜੇ ਉਹਨਾਂ ਦੇ ਤਰ ਗਏ, ਖੁਸ਼ੀਆਂ ਦੇ ਨਾਲ ਵਿਹੜੇ ਭਰ ਗਏ। ਪਿਆਰਿਓ, ਆਪਾਂ ਇਸ ਵਿਸ਼ੇ ਨੂੰ ਸਮਝਾਂਗੇ, ਸਤਿਗੁਰੂ ਕਿਰਪਾ ਕਰਨਗੇ, ਮਿਹਰਾਮਤ ਕਰਨਗੇ। ਪਹਿਲਾਂ ਤੇ ਆਪਾਂ ਇਸ ਚੀਜ਼ ਨੂੰ ਸਮਝੀਏ। The Live Katha TV channel ਤੇ ਸਵਾਗਤ ਹੈ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਿਹੜਾ ਪੜ੍ਹਦਾ ਹੈ, ਜਿਹੜਾ ਵਿਚਾਰਦਾ ਹੈ ਪਿਆਰਿਓ, ਉਹਦੀਆਂ ਝੋਲੀਆਂ ਜ਼ਰੂਰ ਭਰਦੀਆਂ ਨੇ। ਜਿਹੜਾ ਨਾਮ ਜਪਣ ਵਾਲੇ ਸਾਧੂ ਮਹਾਂਪੁਰਖਾਂ ਸੰਤਾਂ ਕੋਲੇ ਜਾਂਦਾ ਹੈ, ਜੇ ਉਹਨਾਂ ਕੋਲੋਂ ਕੋਈ ਬਚਨ ਮਿਲਦਾ ਹੈ ਤੇ ਉਸ ਬਚਨ ਨੂੰ ਜੇ ਕੋਈ ਪੂਰਾ ਕਰ ਲੈਂਦਾ ਹੈ ਪਿਆਰਿਓ, ਕਹਿੰਦੇ ਉਹਦੇ ਤੇ ਕਿਰਪਾ ਅਵੱਸ਼ ਹੁੰਦੀ ਹੈ। ਸਾਡਾ ਬਚਨ ਰੱਬ ਮੰਨੇ ਨਾ ਮੰਨੇ, ਪਰ ਬੰਦਗੀ ਵਾਲੇ ਸਾਧੂ ਮਹਾਂਪੁਰਸ਼ਾਂ ਦਾ ਬਚਨ ਜਿਹੜਾ ਹੈ ਨਾ, ਉਹ ਜ਼ਰੂਰ ਮੰਨਦਾ ਹੈ ਪਿਆਰਿਓ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਤਾਰਿਆ, ਕਿੰਨਿਆਂ ਕੁ ਨੂੰ ਗੁਰਬਾਣੀ ਨਾਲ ਜੋੜਿਆ, ਸਤਿਗੁਰੂ ਦੇ ਨਾਲ ਜੋੜਿਆ। ਤੇ ਪਿਆਰਿਓ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਬਾਬਾ ਦੀਪ ਸਿੰਘ ਜੀ ਦੇ ਜਿੱਥੇ ਹਰ ਇੱਕ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਭਗਤੀ 'ਚ ਸ਼ਕਤੀ। ਤੇ ਸਾਧ ਸੰਗਤ, ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਉਹ ਕਹਿੰਦੇ ਸੀ ਕਿ ਭਾਈ ਇੱਕ ਗੱਲ ਯਾਦ ਰੱਖਿਓ ਕਿ ਜਦੋਂ ਵੀ ਜਾਓ, ਇੱਕ ਦੇਸੀ ਘੀ ਦਾ ਪੀਪਾ, ਜਦੋਂ ਤੁਹਾਡੀ ਮੁਰਾਦ ਪੂਰੀ ਹੋ ਜਾਏ, ਇੱਕ ਦੇਸੀ ਘੀ ਦਾ ਪੀਪਾ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਦੇ ਕੇ ਆਓ। ਜੇ ਧਨ ਦੌਲਤ ਮਾਇਆ ਦੇ ਸਕਦੇ ਹੋ ਤਾਂ ਉਹ ਦੇ ਕੇ ਆਓ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ। ਕਹਿੰਦੇ ਸਤਿਗੁਰੂ ਤੋਂ ਫਿਰ ਜੋ ਮਰਜ਼ੀ ਮੰਗਿਓ, ਸਤਿਗੁਰੂ ਤੁਹਾਨੂੰ ਦੇਣਗੇ। ਹਾਂ, ਇਹ ਗੱਲ ਜ਼ਰੂਰ ਹੋਵੇ ਕਿ ਉਹਦੇ ਵਿੱਚ ਤੁਹਾਡਾ ਵੀ ਭਲਾ ਹੋਵੇ, ਦੂਜਿਆਂ ਦਾ ਵੀ ਭਲਾ ਹੋਵੇ। ਇਹ ਨਾ ਹੋਵੇ ਸਾਡਾ ਭਲਾ ਹੋਵੇ ਤੇ ਗੁਆਂਢੀਆਂ ਦਾ ਜਾਂ ਕਿਸੇ ਰਿਸ਼ਤੇਦਾਰ ਦਾ ਅਸੀਂ ਬੁਰਾ ਮੰਗ ਲਈਏ। ਕਹਿੰਦੇ ਅਜਿਹੀ ਅਰਦਾਸ ਪੂਰੀ ਨਹੀਂ ਹੁੰਦੀ। ਇਹ ਮਤ ਸਮਝਿਓ ਵੀ ਸਾਡੀ ਅਰਦਾਸ ਪੂਰੀ ਹੋ ਜਾਏਗੀ। ਕਹਿੰਦੇ ਦੂਜਿਆਂ ਦੀ ਅਰਦਾਸ ਜਿਹੜੀ ਹੈ ਫੇਰ ਪੂਰੀ ਹੋਣੀ ਹੈ ਜਦੋਂ ਅਸੀਂ ਸਰਬੱਤ ਦੇ ਭਲੇ ਦੀ ਉਹਦੇ ਵਿੱਚ ਗੱਲ ਰੱਖਾਂਗੇ। ਇਹ ਚੀਜ਼ ਨੂੰ ਸਮਝਿਓ ਸਾਧ ਸੰਗਤ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਅੱਜ ਵੀ ਆਪਾਂ ਵੇਖਦੇ ਹਾਂ ਸ਼ਹੀਦਾਂ ਸਾਹਿਬ ਕਿੰਨੀ ਸੰਗਤ ਜਾਂਦੀ ਹੈ, ਦੇਸੀ ਘਿਓ ਲੈ ਕੇ ਜਾਂਦੀ ਹੈ ਜੋਤ ਵਿੱਚ ਪਾਉਣ ਦੇ ਲਈ, ਬਾਬਾ ਜੀ ਦੇ ਦਰ ਤੇ ਸੇਵਾ ਕਰਦੀ ਹੈ। ਕਿੰਨਾ ਕੁਝ ਦੇਖਦੇ ਹਾਂ, ਸੰਗਤ ਭਾਂਤ ਭਤੇਲੀਆਂ ਭੇਟਾਵਾਂ ਲੈ ਕੇ ਆਉਂਦੀ ਹੈ। ਉਹਦਾ ਕਾਰਨ ਕੀ ਹੈ ਵੀ ਪਿਆਰ ਹੈ ਮਹਾਂਪੁਰਖਾਂ ਦੇ ਨਾਲ, ਬੰਦਗੀ ਵਾਲੇ ਉਹ ਸਾਧੂ ਮਹਾਰਾਜ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੇ ਜਿਹੜੇ ਸਰਤਾਜ ਆਪਾਂ ਜਿਨ੍ਹਾਂ ਨੂੰ ਕਹਿ ਸਕਦੇ ਹਾਂ। ਸਾਧ ਸੰਗਤ, ਬਾਬਾ ਦੀਪ ਸਿੰਘ ਜੀ ਕੋਈ ਆਮ ਇਨਸਾਨ ਨਹੀਂ, ਉਹਦੇ ਭਜਨ ਬੰਦਗੀ ਦੇ ਸਾਖਸ਼ਾਤ ਮੁਜੱਸਮੇ ਨੇ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ। ਕਹਿੰਦੇ ਜੇ ਉੱਥੋਂ ਕੋਈ ਮੰਗਦਾ ਹੈ ਨਾ, ਕਹਿੰਦੇ ਉਹਦੀ ਦਾਤ ਜ਼ਰੂਰ ਮਿਲਦੀ ਹੈ ਉਹਨੂੰ। ਸਾਧ ਸੰਗਤ, ਜਿਹੜਾ ਵੀ ਕੋਈ ਜਾ ਕੇ ਮੰਗੇ, ਚਾਹੇ ਗੁਰੂ ਦੇ ਦਰ ਤੋਂ ਮੰਗੇ। ਹੁਣ ਇੱਕ ਗੱਲ ਯਾਦ ਰੱਖਿਓ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਭ ਕੁਝ ਕਰਨ ਹਾਰੇ ਸੀ, ਪਰ ਬਾਬਾ ਬੁੱਢਾ ਜੀ ਕੋਲ ਤੋਰਿਆ ਮਾਤਾ ਗੰਗਾ ਜੀ ਨੂੰ ਤੇ ਉੱਥੋਂ ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਹੋਈ, ਔਲਾਦ ਦੀ ਪ੍ਰਾਪਤੀ ਹੋਈ। ਕਹਿਣ ਤੋਂ ਭਾਵ ਬਾਬਾ ਬੁੱਢਾ ਜੀ ਨੂੰ ਮਾਣ ਦਿੱਤਾ। ਸਾਧ ਸੰਗਤ, ਆਪਣੇ ਗੁਰਸਿੱਖਾਂ ਨੂੰ ਮਾਣ ਦਿੱਤਾ। ਇਸ ਕਰਕੇ ਗੁਰੂ ਵੀ ਝੋਲੀਆਂ ਭਰ ਦਿੰਦਾ। ਕਈ ਵਾਰੀ ਗੁਰੂ ਮਾਣ ਉਹਨਾਂ ਨੂੰ ਵੀ ਦਿੰਦਾ ਜਿਹੜੇ ਉਹਨਾਂ ਦੇ ਪ੍ਰਾਣਾਂ ਤੋਂ ਪਿਆਰੇ ਸਿੱਖ ਨੇ, ਕਈ ਵਾਰੀ ਉਹਨਾਂ ਦੇ ਦਰਾਂ ਤੋਂ ਕਿਰਪਾ ਕਰਵਾ ਦਿੰਦਾ ਸਤਿਗੁਰੂ। ਇਸ ਚੀਜ਼ ਨੂੰ ਕਦੇ ਨਾ ਭੁੱਲਿਓ ਪਿਆਰਿਓ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਉਹ ਆਪਣੇ ਗੁਰਸਿੱਖਾਂ ਤੇ ਜਿੰਨੇ ਮਿਹਰਬਾਨ ਨੇ, ਤੇ ਪਿਆਰਿਓ ਜਿਹੜਾ ਕੋਈ ਉਹਨਾਂ ਦੇ ਦਰ ਤੇ ਜਾਂਦਾ ਹੈ ਨਾ, ਉਹਨਾਂ ਦੇ ਗੁਰਸਿੱਖਾਂ ਦੇ ਦਰ ਤੇ ਵੀ ਜਾ ਕੇ ਝੁਕ ਜਾਂਦਾ ਹੈ, ਕਹਿੰਦੇ ਉੱਥੋਂ ਵੀ ਝੋਲੀਆਂ ਭਰ ਲੈਂਦਾ। ਜੇ ਗੁਰੂ ਕੋਲੇ ਜਾਊਗਾ ਤੇ ਪਿਆਰਿਓ ਫਿਰ ਤਾਂ ਕਹਿੰਦੇ ਝੋਲੀਆਂ ਨਹੀਂ, ਫਿਰ ਤਾਂ ਕਹਿੰਦੇ ਦਿੰਦਾ ਦੇ ਲੈਂਦੇ ਥੱਕ ਪਾਹੇ, ਫਿਰ ਤਾਂ ਆਹ ਅਵਸਥਾ ਬਣ ਜਾਣੀ ਹੈ। ਇਸ ਚੀਜ਼ ਨੂੰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।